ਰਾਸ਼ਨ ਦੀ ਲੋੜ ਹੈ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਹੈ, ਪਸ਼ੂਆਂ ਵਾਸਤੇ ਫੀਡ ਦੀ ਲੋੜ ਹੈ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਹੈ, ਚਾਰੇ ਦੀ ਲੋੜ ਹੈ ਜਿਹੜੀ ਸਰਕਾਰ ਨਹੀਂ ਭੇਜ ਰਹੀ, ਇੱਥੇ ਦਵਾਈਆਂ ਦੀ ਲੋੜ ਹੈ, ਕੋਈ ਡਾਕਟਰ ਨਹੀਂ ਇੱਥੇ, ਤੇ ਲੰਗਰ ਦੀ ਸੇਵਾ ਕੋਈ ਇਕੱਲਾ ਸਰਕਾਰ ਤਰਫੋਂ ਕੁਛ ਨਹੀਂ।
ਭਾਈ ਨੇ ਪੀਛੇ ਕਰ ਲਿਆ ਕਰੋ ਯਾਰ।
ਮੈਂ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਹਨੇ ਦਿਨ ਰਾਤ ਹਰ ਲੋਕੇਸ਼ਨ ਤੇ ਜਾ ਕੇ ਲੰਗਰ ਸੇਵਾ ਕਰ ਰਹੇ ਹੈ, ਤੇ ਮੈਂ ਸਾਰੇ ਵਰਕਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਕੱਠੇ ਹੋ ਕੇ ਅਕਾਲੀ ਦਲ ਦੇ ਵਰਕਰਾਂ ਨੇ ਇੱਥੇ ਫੀਡ ਵੀ ਭੇਜ ਰਹੇ ਹੈ, ਚਾਰਾ ਵੀ ਭੇਜ ਰਹੇ ਹੈ, ਆਹ ਟਰਾਲੀਆਂ ਜਲੰਧਰ ਸਾਡੇ ਯੂਨਿਟ ਨੇ ਭੇਜੀਆਂ। ਤੋ ਇਸ ਕਰਕੇ ਆਪਾਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਜਿੱਥੇ ਵੀ ਸਾਡੇ ਵਰਕਰ ਪਾਰਟੀ ਦੇ ਬੈਠੇ ਆ, ਆਪਾਂ ਹਿੰਮਤ ਕਰਕੇ ਜਿੱਥੇ ਜਿੱਥੇ ਸੰਗਤ ਨੂੰ ਲੋੜ ਆ ਉੱਥੇ ਸਮਾਨ ਪਹੁੰਚਾਓ। ਸਰਕਾਰ ਤੇ ਸਾਨੂੰ ਕੋਈ ਭਰੋਸਾ ਨਹੀਂ ਹੈ।
ਹੋਏਗੀ ਗੱਲ, ਮੈਂ ਨਾ ਗੱਲ ਹੋਏਗੀ, ਗੱਲ ਕਰਕੇ ਜਾਣ।
ਜੇ ਆਪ ਸਰਕਾਰ ਨਾਲ ਲੜਦੇ ਹੈ, ਸਭ ਤੋਂ ਵੱਧ ਵੋਟਾਂ ਵੋਟਾਂ ਆਮ ਮੁਲਾਜ਼ਮਾਂ ਨੇ ਪਾਈਆਂ। ਅੱਜ ਤਾਂ ਸਾਨੂੰ ਕਮਿਟਮੈਂਟ ਕੀਤੀ ਸੀ ਕਿ ਅਸੀਂ ਕਰਕੇ ਦੇਵਾਂਗੇ, ਆਹ ਤੁਸੀਂ ਇਹਨਾਂ ਠੱਗੀ ਚ ਆ ਗਏ। ਹੁਣ ਤਿੰਨ ਸਾਲ ਉਡੀਕਣਾ ਪੈਣਾ, ਨਹੀਂ ਤਾਂ ਹੋਰ ਕਿਸੇ ਨੇ ਕੁਝ ਨਹੀਂ ਕਰਨਾ। ਮੈਂ ਚਾਰਾ ਤੇ ਲੈ ਕੇ ਆਏ ਆ, ਉਹ ਵੱਡੇ ਜਿਹੇ ਪੈਕਟ ਆ, ਉਹ ਤਾਂ ਤੁਸੀਂ ਕੁਇੰਟਲ ਕੁਇੰਟਲ ਤੁਸੀਂ ਉਹ ਲੈ ਜਾਓ ਜਿਹੜੇ ਹੈਗੇ ਤਰਪਾਲਾਂ, ਤੇ ਦੂਜਾ ਚੀਜ਼ ਉਹ ਕੱਲ੍ਹ ਆਓ,
ਐਮਪੀ ਸਾਹਿਬ, ਇੱਕ ਹੋਰ ਗੱਲ ਹੈ।
ਕੱਲ੍ਹ ਆ ਜਾਓ, ਕੱਲ੍ਹ ਆ ਜਾਓ, ਕੱਲ੍ਹ ਆ ਜਾਓ, ਕੱਲ੍ਹ ਆ ਜਾਓ।
ਐਮਪੀ ਸਾਹਿਬ, ਐਮਪੀ ਸਾਹਿਬ, ਪਿਛਲੀ ਵਾਰ ਤੁਸੀਂ ਆਏ ਸੀ।
ਕੀ ਹੈ ਨਾ ਆ? ਨਹੀਂ, ਆ ਸਰਕਾਰ ਆ ਸਰਕਾਰ ਆ ਸਰਕਾਰ ਹੈਗੀ ਆਮ ਆਦਮੀ ਪਾਰਟੀ ਦੀ, ਉਹ ਝਾੜੂ ਵਾਲਿਆਂ ਦੀ, ਉਹਨਾਂ ਨੇ ਜਮਾਂ ਨਲਾਇਕ ਬੰਦੇ ਆ।
ਬੀਬੀ, ਇੱਕ ਮਿੰਟ। ਐਮਪੀ ਸਾਹਿਬ, ਐਮਪੀ ਸਾਹਿਬ, ਇੱਕ ਗੱਲ ਕਰਨੀ।
ਅਸੀਂ ਆਪਣੇ ਕੋਲੇ ਕਰ ਰਹੇ ਹਾਂ, ਕੋਈ ਚਿੰਤਾ। ਕੱਲ੍ਹ ਤੱਕ ਤੁਹਾਨੂੰ ਸਭ ਦੇ ਕੱਲ੍ਹ ਤੱਕ ਕੱਲ੍ਹ ਤੱਕ ਤਰਪਾਲਾਂ ਆ ਜਾਣਗੀਆਂ, ਇੱਥੇ ਆਪ ਆ ਕੇ ਵੰਡਣਗੇ, ਕੈਂਪ ਕੋਲੇ ਆਉਣਗੇ, ਪਰ ਰਾਸ਼ਨ ਜਿੰਨਾ ਮਿਲ ਸਕਦਾ ਅਸੀਂ ਭੇਜਾਂਗੇ ਕੱਲ੍ਹ ਤੱਕ ਤੁਹਾਡੇ ਇੱਥੇ ਪਹੁੰਚਾਉਣ ਵੰਡਣਗੇ। ਚਾਰਾ ਚਾਰਾ ਮੈਂ ਗੱਡੀ ਭੇਜੀ ਹੈ, ਉਹ ਆ ਗਈ ਹੈ। ਉਹ ਚਾਰੇ ਦੀ ਗੱਡੀ ਭੇਜੀ ਹੈ ਮੈਂ, ਉਹ ਆ ਗਈ ਹੋਣੀ। ਹੋਰ ਵੀ ਭੇਜਾਂਗੇ ਚਾਰੇ ਜਾ ਕੇ ਬਣਾ ਕੇ ਚਾਰ ਪੰਜ ਦਿਨ, ਪੰਜ ਸੱਤ ਦਿਨ ਤਾਂ ਲੱਗਦੇ ਆ। ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿੱਥੇ ਜਿੱਥੇ ਪੰਜਾਬ 'ਚ ਪਾਣੀ ਨਾਲ ਹੜ੍ਹ ਆਏ ਹੈ, ਉੱਥੇ ਹਰ ਜਗ੍ਹਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਸੇਵਾਦਾਰ ਰਾਹੀਂ ਆ ਸਾਰਾ ਲੰਗਰ ਦਾ ਪ੍ਰਬੰਧ ਕਰ ਰਹੀ ਹੈ। ਦਿਨ ਰਾਤ ਐਸਜੀਪੀਸੀ ਸੇਵਾ ਤੇ ਲੱਗੀ ਹੈ। ਮੈਂ ਸਾਰੇ ਉਹਨਾਂ ਦੇ ਪ੍ਰਬੰਧਕਾਂ ਦਾ ਤੇ ਜਿਹੜੇ ਸੇਵਾਦਾਰ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਤੇ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਨਾ ਚਾਹੁੰਦਾ। ਐਸਜੀਪੀਸੀ ਨੇ ਫੈਸਲਾ ਕੀਤਾ, ਉਹ ਆਪਣੇ ਡਾਕਟਰ ਵੀ ਭੇਜ ਰਹੀ ਹੈ। ਆ ਜਿਹੜੇ ਕੰਮ ਹੈ ਸਰਕਾਰਾਂ ਦੇ ਹੁੰਦੇ ਆ, ਜਿਹੜੇ ਜੇ ਸਰਕਾਰ ਆਪਣਾ ਕੰਮ ਨਾ ਕਰੇ ਤੇ ਫਿਰ ਐਨ ਜੀ ਓ ਤੇ ਦੂਜੇ ਆ ਜਾਂਦੇ ਆ। ਸੋ ਮੈਂ ਐਸ ਜੀ ਪੀ ਸੀ ਦਾ ਧੰਨਵਾਦ ਕਰਦਾ ਤੇ ਲਗਾਤਾਰ ਜਿੰਨਾ ਦੇਰ ਲੋੜ ਪਊਗੀ ਸੰਗਤ ਨੂੰ ਇੱਥੇ ਲੰਗਰ ਚੱਲਦਾ ਰਹੂ।
ਇਹ ਬੰਦੇ ਵੜ ਕੇ ਨਾ ਉੱਟ ਫੁੱਟ ਕੇ ਨਾ ਕੱਢੇ ਐਸਾ ਗੱਡੀ ਦੇ ਲੱਗ ਸਾਨੂੰ।
ਠੇਕੇਦਾਰ ਕੰਮ ਨਹੀਂ ਕਰ ਰਿਹਾ, ਠੇਕੇਦਾਰ ਨੂੰ ਕਿਉਂ ਨਹੀਂ?
ਅੜਚਣ ਇੰਨੀ ਪੈ ਰਹੀ ਹੈ, ਸਾਨੂੰ ਫੀਡ ਨਹੀਂ ਮਿਲਦਾ ਨਾ।
ਨਹੀਂ ਨਹੀਂ, ਉਹ ਕਰ ਕੀ ਰਹੇ, ਕਰ ਕੀ ਰਹੇ?
ਅਗਲੇ ਕਹਿੰਦੇ ਨਾ ਇਹ ਅਕਾਲੀ ਦਲ ਵਾਲੇ ਜਾਂ ਦੂਜੇ।
ਮੈਂ ਤੁਹਾਨੂੰ ਦੱਸਾਂ ਕੀ ਕਰ ਰਹੇ। ਆਰਡਰ ਕੀਤਾ ਗਿਆ ਮੁੱਖ ਮੰਤਰੀ ਨੇ ਕਿਸਾਨਾਂ ਤੇ ਲਾਠੀ ਚਾਰਜ ਤੇ ਧੱਕਾ ਕਰਨ ਦਾ, ਇਸ ਕਰਕੇ ਮੁੱਖ ਮੰਤਰੀ ਤੇ ਇਹ ਕੇਸ ਰਜਿਸਟਰ ਹੋਣਾ ਚਾਹੀਦਾ ਹੈ ਮਰਡਰ ਦਾ। ਸਰ ਸਰਕਾਰ ਨੇ ਤੇ ਨਾਲੇ ਐਸਐਸਪੀ ਤੇ ਤੇ ਨਾਲੇ ਡੀਆਈਜੀ ਤੇ ਨਾਲੇ ਆਈਜੀ ਤੇ। ਇਧਰ ਕਿੱਧਰ ਕਿੰਨੇ ਪਿੰਡ ਇੱਧਰਲੇ ਪਾਸੇ?
ਤਿੰਨ ਪਿੰਡ ਆ ਜੀ।
ਤਿੰਨ ਪਿੰਡ ਆ ਜੀ। ਆ ਸੜਕ ਵਾਲਾ ਦਾ ਜਾਮੀ
ਸੜਕ ਟੁੱਟ ਗਈ ਹੈ ਜੀ, ਬੰਨ ਟੁੱਟ ਗਿਆ ਜੀ, ਪੁਆਇੰਟ ਟੁੱਟ ਗਿਆ ਜੀ, ਤਿੰਨ ਪਿੰਡ ਆ, ਕਮਲ ਵਾਲਾ, ਜਾਮਣਾ, ਬਾਲਾ।
ਬੰਨ ਆ ਜੀ, ਇਹ ਪੁਆਇੰਟ ਟੁੱਟ ਗਿਆ ਜੀ। ਪਹਿਲਾਂ ਆਪਾਂ ਸਾਰੇ ਘਰੇ ਲਿਆਣੇ ਲਵੇਰੇ ਟੱਲੀ ਉਧਰਲੇ ਪਾਸੇ ਆਏ ਸੀ, ਇਹ ਤੋਂ ਅੱਗੇ ਇੱਧਰ ਬਾਰਡਰ ਅੱਗੇ
ਉਧਰ ਆਏ
ਤੇ ਹੁਣ ਅਸੀਂ ਬੰਦ ਸੀ, ਘਟਿਆ ਪਾਣੀ
ਨਹੀਂ ਜੀ, ਵੇਖੋ ਇਹ ਚਾਲੀ ਦਿਨ ਹੋ ਗਏ ਜੀ ਹਾਂ, ਇਹ ਚੱਲਣ ਦੇ
ਪਾਣੀ ਐਂ ਹੀ ਹੈ।
ਜਗ੍ਹਾ ਛੋਟੀ ਜਿਹੀ ਦੇਖਣੇ ਤੋਂ ਵੇਖ ਲੈ, ਵੇਖ ਲੈ ਫਿਰ ਥੋੜਾ ਥੋੜਾ ਯਾਰ, ਨਿਗਾਹ ਮਾਰ ਲੈ ਦੋ।
ਇਹ ਹਰੀਕਾ ਤੋਂ
ਹੁਣ ਇਹ ਸਾਰੇ ਗੇਟ ਠੀਕ ਸਾਰੇ ਗੇਟ ਬਿਆਲੀ ਗੇਟ
ਮੈਂ ਕਿਹਾ ਜੀ ਇਹ ਬੰਨ ਜਾਈ ਤੋਂ ਉੱਥੇ ਪਾਣੀ ਟੱਪ ਕੇ ਆਈ ਹੁਣ ਦੋ ਦਿਨ।
ਨਹੀਂ, ਇਹਨਾਂ ਨੇ ਦੋ ਗਲਤੀਆਂ ਕੀਤੀਆਂ। ਇੱਕ ਤਾਂ ਜਦੋਂ ਡੈਮ ਭਰ ਰਹੇ ਸੀ ਆਪਣੇ ਟਾਈਮ ਤੇ ਅਸੀਂ ਥੋੜਾ ਥੋੜਾ ਕੱਢਦੇ ਰਹਿੰਦੇ ਸੀ, ਇਹਨਾਂ ਨੇ ਪੱਟਿਆ ਨਹੀਂ, ਜਮਾਂ ਜਦੋਂ ਭਰ ਗਿਆ ਉਦੋਂ ਸਾਰਾ ਹੀ ਖੋਲਤਾ। ਉਵੇਂ ਇੱਥੇ ਉਵੇਂ ਇੱਥੇ
ਇਹ ਜੀ ਜਦੋਂ ਪਹਿਲੋਂ ਆਪਣੇ ਟਾਈਮ 'ਚ ਉਦੋਂ ਕਦੀ ਇੰਨਾ ਨੁਕਸਾਨ ਨਹੀਂ ਹੋਇਆ, ਫਸਲ ਬਚ ਜਾਂਦੀ ਇਹਨਾਂ ਦਿਨਾਂ 'ਚ ਪਾਣੀ ਆਉਂਦਾ ਸੀ, ਸੱਠ ਸੱਤਰ ਪਰਸੈਂਟ ਝੋਨੇ ਬਚ ਜਾਂਦੇ, ਐਤਕੀ ਤਾਂ ਇੱਕ ਪਰਸੈਂਟ ਨਹੀਂ ਝੋਨਾ ਬਚਿਆ। ਜਿਹੜੇ ਰਾਤ ਚੰਡੀਗੜ੍ਹ ਉਹਨਾਂ ਧਰਨਾ ਕਰਨ ਨੂੰ ਲੱਗਣਾ ਸੀ, ਉਹ ਸਾਡੇ ਸਾਰੇ ਬੰਦੇ ਚੁੱਕ ਲਏ।
ਸਾਰੇ ਅੱਜ ਵਿਚਾਰੇ ਕਿਸੇ ਨੇ ਮਾਰੀ ਦਿੱਤਾ।
ਮੈਂ ਨਾ ਜੀ ਡਾਂਗਾ ਫੇਰਦੇ ਨੇ ਥਾਣਿਆਂ ਜਾ ਕੇ, ਇਹ ਤਾਂ ਸਾਡਾ ਇਮੀਡੀਏਟਲੀ ਕੋਈ ਸਾਡੇ
ਇਹ ਵੀ ਨਹੀਂ ਪਤਾ ਲੱਗਣ ਡਿਆ।
ਆਹ ਤਿੰਨ ਬੰਦੇ ਸਾਡੇ ਜਿਹੜੇ ਵਿੱਚ ਨਾਲ ਲਿਖਿਆ ਇਹਨਾਂ ਹੁਣੇ ਪਤਾ ਗੱਲ।
ਮੈਂ ਹੁਣੀ ਗੱਲ
ਤੁਸੀਂ ਅੱਜ ਆਏ ਜੇ, ਨਾ ਮੁੱਖ ਮੰਤਰੀ ਇੱਥੇ ਆਇਆ, ਨਾ ਕੋਈ ਐਮਐਲਏ, ਨਾ ਤਹਿਸੀਲਦਾਰ, ਨਾ ਡੀਸੀ ਨਹੀਂ ਆਇਆ।
ਸਾਡੇ ਪਿੰਡ ਮਹਿਕਮਾ ਨਹੀਂ ਆਇਆ।
ਸਾਨੂੰ ਕੋਈ ਬੇੜੀ ਨਹੀਂ ਦਿੱਤੀ ਗਈ ਮਹਿਕਮੇ ਵੱਲੋਂ। ਜਿਹੜੇ ਸਾਡੇ ਬੰਦੇ ਨੇ ਉਹ ਡਰਮਾਂ ਦੇ ਉੱਤੇ ਬਣਾ ਕੇ, ਜਦੋਂ ਦੂਜੇ ਪਿੰਡ ਵਾਲਾ ਕੋਈ ਬੇੜੀ ਮੰਗੀ ਦੀ, ਉਹ ਆਂਦੇ ਤੁਹਾਡਾ ਪਿੰਡ ਉਧਰ ਚੱਲੋ। ਸਾਡੇ ਨਾਲ ਵਿਤਕਰਾ ਤਾਂ ਹੋ ਰਿਹਾ। ਦੋ ਹਜ਼ਾਰ ਸਤਾਰਾਂ 'ਚ ਵੀ ਬਾਈ 'ਚ ਵੀ ਸਭ ਤੋਂ ਜ਼ਿਆਦਾ ਬੂਥ ਸਾਡਾ ਅਕਾਲੀ ਦਲ ਦਾ ਵੱਧਦਾ ਹੀ ਹੈ, ਜਿੰਨੇ ਮਰਜ਼ੀ
ਵੋਟਾਂ ਅਕਾਲੀ ਦਲ ਦੀਆਂ ਵਾਧੂ ਰਹੀਆਂ।
ਚਾਰ ਚਾਰ ਸੌ ਵੋਟ ਹੈ, ਚਾਰ ਸੌ ਵੋਟ ਵਧੀ ਹੈ।
ਆਪਾਂ ਚਲੋ ਹੁਣ ਆਪਾਂ ਕੀ ਚਾਹੀਦਾ ਕੀ
ਟਰਾਲੀਆਂ ਸਾਨੂੰ ਬੇੜਾ ਚਾਹੀਦਾ ਜੀ,
ਕੀ ਕਿੱਡਾ ਵੱਡਾ, ਕਿਹੜਾ ਕਿਹੜਾ ਚਾਹੀਦਾ?
ਵੱਡਾ ਬੇੜਾ ਚਾਹੀਦਾ
ਨਹੀਂ, ਜਿਹੜਾ ਆਪਾਂ ਦੇਖਿਆ।
ਹਾਂਜੀ।
ਅੱਛਾ, ਇੱਕ ਦੱਸਿਓ, ਇੱਥੇ ਚਾਰੇ ਦੀ ਲੋੜ ਹੈ?
ਬਹੁਤ ਬਹੁਤ।
ਬਹੁਤ ਜ਼ਿਆਦਾ।
ਤੁਹਾਨੂੰ ਅਸਰ ਕਿੰਨਾ ਚਾਹੀਦਾ ਹੈ?
ਇੱਥੇ ਜੀ ਢਾਈ ਸੌ ਘਰ ਆ ਸਾਡੇ ਪਿੰਡ ਦਾ, ਸਾਡਾ ਇਕੱਲਾ ਪਿੰਡ ਹੀ ਸੁੱਕਾ ਤੇ ਉਧਰ ਹੀ ਜਾਇਓ
ਨਹੀਂ, ਅੱਗੇ ਵੀ ਚਾਹੀਦਾ ਉਹਨਾਂ ਵਾਸਤੇ ਕਿ ਇੱਥੇ ਹੀ?
ਉਹ ਵੱਖਰਾ ਪਿੰਡ ਆ, ਉਹ ਵੱਖਰਾ ਪਿੰਡ ਹੈ ਜੀ।
ਅਗਲੇ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਤੁਹਾਨੂੰ ਫੀਡ ਤੇ ਚਾਰਾ ਭੇਜ ਦਿੰਦਾ।
ਠੀਕ ਹੈ ਜੀ।
ਅੱਛਾ, ਇੱਕ ਤਰਪਾਲਾਂ ਦੀ ਲੋੜ ਹੈ?
ਜੋ ਵੀ ਭੇਜਿਆ ਜਾਂਦਾ
ਤਰਪਾਲਾਂ ਤੁਹਾਨੂੰ ਤਰਪਾਲਾਂ ਆ ਜਾਂਦੀਆਂ, ਥੋੜਾ ਚਾਰਾ ਆ ਜਾਂਦਾ। ਅੱਛਾ, ਕੋਈ ਲੰਗਰ ਦੀ ਲੋੜ ਹੈ?
ਨਹੀਂ, ਲੰਗਰ ਹੈਗਾ ਜੀ।
ਐਸਜੀਪੀਸੀ ਵਾਲਾ ਲੱਗਿਆ?
ਲੰਗਰ ਸਾਡੇ
ਅੱਛਾ ਅੱਛਾ,
ਇੱਕ ਜੀ ਸਾਡੀ ਮੰਗ ਹੋਰ ਆ ਵੀ ਐਸਜੀਪੀਸੀ ਚ ਜਿਹੜੇ ਮੁੰਡੇ ਰੱਖਦੇ ਨੇ, ਸਾਨੂੰ ਪਹਿਲ ਦਿੱਤੀ ਜਾਵੇ, ਸਾਡੇ ਇਲਾਕੇ ਨੁਕਸਾਨ ਬਹੁਤ ਜ਼ਿਆਦਾ।
ਉਹ ਆਪਾਂ ਐਂ ਕਰਾਂਗੇ ਨਾ, ਜਦੋਂ ਅਖੀਰ ਤੇ ਮੇਰੇ ਕੋਲ ਆ ਜਾਓ, ਮੈਂ ਗੱਲ ਕਰਾਂਗਾ।
ਠੀਕ ਹੈ।
ਪਰ ਆਹ ਜਿਹੜੇ ਚਾਰਾ ਤੇ ਆ ਮੈਂ ਤੁਹਾਨੂੰ ਭੇਜ ਦੇਣਾ ਹੁਣੇ।
ਹਾਂਜੀ,
ਇੱਕ ਇੱਕ ਐਂ ਕਰੀ, ਉਹ ਡਾਕਟਰ ਡਾਕਟਰ ਦੀ ਟੀਮ ਭੇਜ ਕਰ ਕਰਕੇ ਡਾਕਟਰ ਦੀ ਟੀਮ ਭੇਜ ਦਿੰਦੇ ਆ ਇੱਥੇ ਕੋਈ ਦਵਾਈ।
ਡਾਕਟਰ ਦਾ ਹੁਣੇ ਤੁਹਾਡੀ ਗੱਲ ਕਰਾਂਗੇ।
ਪ੍ਰਧਾਨ ਜੀ, ਗਾਂਹ ਕਣਕ ਹੋਣ ਦੀ ਵੀ ਸੰਭਾਵਨਾ ਨਹੀਂ ਹੈਗੀ ਕੋਈ।
ਮੈਨੂੰ ਤਾਂ ਲੱਗਦਾ ਨਹੀਂ ਯਾਰ।
ਹਿਸਾਬ ਨਾਲ ਪਾਣੀ
ਨਹੀਂ ਨਹੀਂ, ਬਹੁਤ ਆ ਮੈਨੂੰ ਲੱਗਦਾ ਪਾਣੀ ਆ ਪਾਣੀ ਜਾਊਗਾ ਕਿਵੇਂ ਯਾਰ?
ਇਹ ਜੀ ਘੱਟੋ ਘੱਟ ਲੈਂਦੇ ਨੂੰ ਡੇਢ ਮਹੀਨਾ ਲੱਗੂਗਾ ਨਿਕਲਦੇ ਨਿਕਲਦੇ ਨੂੰ, ਜੇ ਪਿੱਛੋਂ ਨਾ ਆਵੇ ਤੇ ਜੇ ਪਿੱਛੋਂ ਆ ਗਿਆ ਫਿਰ ਤੇ ਕਣਕ ਵੀ ਬਹੁਤ ਲੇਟ ਹੋ ਜੂਗੀ।
ਜ਼ਮੀਨਾਂ 'ਚ ਰੇਤਾ ਰੂਤਾ ਪ੍ਰਧਾਨ ਜੀ ਭਰ ਗਈ ਹੈ ਜੀ ਸਾਰੀਆਂ।
ਬੰਨ ਟੁੱਟ ਗਏ ਨੇ ਬਹੁਤ ਜੀ।
ਇਹ ਰੇਤਾ ਬਹੁਤ ਭਰ ਗਿਆ ਯਾਰ। ਮੈਨੂੰ ਉਹਨਾਂ ਦੱਸ ਹੀ ਦੇ ਯਾਰ
ਇੱਕ ਬੇੜਾ ਚਾਹੀਦਾ ਜੀ, ਇੱਕ ਬੇੜਾ ਚਾਹੀਦਾ ਜੀ।
ਹੈ ਤੁਸੀਂ ਬੇੜਾ ਤੁਹਾਨੂੰ ਨਾ ਮੈਂ ਹੁਣੀ ਕਰ ਦਿੰਦਾ, ਪੰਜ ਚਾਰ ਦਿਨ ਲੱਗਣਗੇ, ਉਹ ਬਣਾਉਣਾ ਪੈਂਦਾ ਮੈਨੂੰ ਲੱਗਦਾ ਉਹ ਹਰੀਕੇ ਤੋਂ।
ਹਾਂਜੀ, ਇੱਕ ਸਾਡੀ ਬੇਨਤੀ, ਹਾਂਜੀ ਹਾਂਜੀ ਹਾਂਜੀ, ਇੱਕ ਸਾਡੀ ਬੇਨਤੀ ਇਹ ਆ ਵੀ ਜਿਹੜੀਆਂ ਸਾਡੇ ਤੋਂ ਜਿਹੜੀਆਂ ਜ਼ਮੀਨਾਂ ਆਪਾਂ ਪੱਕੀਆਂ ਕੀਤੀਆਂ ਦੋ ਹਜ਼ਾਰ ਸੱਤ ਕਾਂਗਰਸ ਨੇ ਤੋੜਤੀਆਂ ਸੀ, ਉਹ ਜ਼ਮੀਨਾਂ ਸਾਡੇ ਸੱਠ ਪਰਸੈਂਟ ਨੇ, ਸਾਨੂੰ ਉਹਨਾਂ ਦਾ ਮੁਆਵਜ਼ਾ ਹੀ ਨਹੀਂ ਮਿਲਿਆ।
ਅਵਤਾਰ ਬਣਾਉਣਾ।
ਨੁਕਸਾਨ ਤਾਂ ਸਾਡਾ ਹੋ ਗਿਆ,
ਮੈਂ ਕੀ ਆਹੀ ਗਲਤੀ ਕਰ ਰਹੇ ਆ ਜਿਹੜੇ ਬੰਦੇ ਵਾਹ ਰਹੇ ਆ, ਘੱਟ ਤੋਂ ਘੱਟ ਜਿਹੜਾ ਵਾਰਿਆ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਨੁਕਸਾਨ ਤਾਂ ਸਾਡਾ। ਹਾਂਜੀ ਹਾਂਜੀ, ਮੁਆਵਜ਼ਾ ਮਿਲਣਾ ਚਾਹੀਦਾ।
ਬਾਦਲ ਸਾਹਿਬ ਤਾਂ ਹੀ ਉਹ ਦਿੰਦੇ ਹੁੰਦੇ ਸੀ, ਹੁਣ ਆ ਆ ਇਹ ਮੁੱਕਰ ਗਏ ਸਾਰੇ।
ਉਹ ਦਿੰਦੇ ਉਹਨਾਂ ਨੂੰ ਮਿਲਦਾ ਰਿਹਾ ਜੀ, ਉਹ ਗਰਦੌਰੀ ਹਿਸਾਬ ਨਾਲ ਦੇ ਦਿੰਦੇ ਹੁੰਦੇ ਸੀ।
ਚਲੋ ਮੈਂ ਅਸੀਂ ਰੌਲਾ ਪਾਉਣੇ ਇਹਦਾ।
ਹਾਂਜੀ,
ਇੱਕ ਤਾਂ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਭਾਵੇਂ ਦੋ ਸਾਲ ਲੱਗਣ ਭਾਵੇਂ ਤਿੰਨ ਸਾਲ, ਜਦੋਂ ਸਰਕਾਰ ਆਈ ਜ਼ਮੀਨਾਂ ਪੱਕੀਆਂ ਮੈਂ ਕਰ ਦੂੰ।
ਠੀਕ ਹੈ।
ਮੈਂ
ਇੱਕ ਜੀ ਟੁੱਟਾ ਆ ਤੇ ਸੜਕ ਟੁੱਟੀਆਂ ਨੇ, ਇਹਦਾ ਜ਼ਰੂਰ ਕਰੋ।
ਇੱਕ ਮਿੰਟ, ਜਦੋਂ ਜਦੋਂ ਸਰਕਾਰ ਆਵੇ ਸਾਰੇ ਜੇ ਇਹ ਬੰਨ ਨਾ ਸਾਰੇ ਕੰਪਲੀਟ ਹੋਣੇ। ਉਹ ਤਾਂ ਪੱਕੇ ਕਰਾਂਗੇ।
ਜਿੱਥੇ ਤੁਸੀਂ ਆਖੋਗੇ ਅਸੀਂ ਆਉਣ ਨੂੰ ਤਿਆਰ ਆ, ਧਰਨੇ ਲਾਉਣ ਨੂੰ ਤਿਆਰ ਆ, ਲੈਣਾ ਆਪਾਂ।
ਠੀਕ ਹੈ। ਨਹੀਂ, ਮੈਂ ਆਪ ਆ ਜਾਊਂ ਇੱਥੇ, ਬਾਬਾ ਨਾਲ ਦਿੱਤਾ ਸੀ, ਮੈਂ ਆਪ
ਵੇਖ ਲਓ ਤੁਹਾਡੇ ਸਾਹਮਣੇ ਸਾਡੇ ਕੋਲ ਹੈ।
ਪੱਕਾ ਪੱਕਾ। ਚੰਗਾ ਜੀ ਸਾਹਿਬ।